ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਵਲੀਆਂ ਦੇ ਵਲੀ, ਪੀਰਾਂ ਦੇ ਪੀਰ, ਪੀਰ ਮੇਰੇ ਦਸਤਗੀਰ ਜਨਾਬ ਗੌਸੇ ਆਜ਼ਮ ਜੀ। ਸੰਗਤ ਜੀ, ਉਹਨਾਂ ਦੇ 11ਵੀਂ ਸ਼ਰੀਫ ਦਾ ਸੁਨੇਹਾ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨਾ ਜੇ। ਸੰਗਤ ਜੀ, ਚੰਨ ਜੋ ਹੈ ਉਹ ਆ ਚੁੱਕਾ ਹੈ। ਚੰਨ ਦੀਆਂ ਰਾਤਾਂ ਚੱਲਦੀਆਂ ਪਈਆਂ ਨੇ। ਸੰਗਤ ਜੀ, ਇਹ ਬਹੁਤ ਹੀ ਖਾਸ ਦਿਨ ਨੇ ਬੰਦਗੀ ਕਰਨ ਵਾਲਿਆਂ ਲਈ, ਇਬਾਦਤ ਕਰਨ ਵਾਲਿਆਂ ਲਈ। ਸੰਗਤ ਜੀ, ਚੰਨ ਦੀਆਂ ਰਾਤਾਂ ਉਹ ਰਾਤਾਂ ਨੇ ਜਿਨ੍ਹਾਂ ਵਿੱਚ ਅਸੀਂ ਕੋਈ ਵੀ ਵਿਰਦ ਸ਼ੁਰੂ ਕਰਨਾ ਹੈ, ਕੋਈ ਕਲਮਾ ਵਜ਼ੀਫਾ ਸ਼ੁਰੂ ਕਰਨਾ ਹੈ, ਉਹ ਕਰ ਸਕਦੇ ਹਾਂ। ਸੰਗਤ ਜੀ, ਇਹ ਜਿਹੜਾ ਮਹੀਨਾ ਸ਼ੁਰੂ ਹੋਇਆ ਹੈ ਰੂਹਾਨੀਅਤ ਦਾ, ਇਹ ਬਹੁਤ ਹੀ ਖਾਸ ਹੁੰਦਾ ਜੇ। ਸੰਗਤ ਜੀ, ਇਹ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਇਬਾਦਤ ਕਰੋ, ਜ਼ਿਕਰ ਕਰੋ ਅੱਲਾਹ ਤਾਲਾ ਦਾ। ਉਸ ਮਾਲਿਕ ਦੇ ਅੱਗੇ ਦੁਆਵਾਂ, ਬਿਨਤੀ, ਫਰਿਆਦਾਂ ਕਰੋ। ਆਪਣੀ ਨੇਕ ਤੇ ਜਾਇਜ਼ ਦੁਆਵਾਂ ਸਰਕਾਰ ਜੀ ਦੇ ਅੱਗੇ ਰੱਖੋ। ਸੰਗਤ ਜੀ, ਇਸ ਵਾਰ ਜਿਹੜੀ 11ਵੀਂ ਸ਼ਰੀਫ ਆ ਰਹੀ ਹੈ, ਉਹ 21 ਤਰੀਕ ਦਿਨ ਬੁੱਧਵਾਰ ਨੂੰ ਆਈ ਜੇ। 21 ਤਰੀਕ ਦਿਨ ਬੁੱਧਵਾਰ ਨੂੰ ਅਸੀਂ 11ਵੀਂ ਸ਼ਰੀਫ ਦਾ ਖਤਮ ਦਵਾਣਾ ਜੇ। ਆਪਣੀ ਨੇਕ ਤੇ ਜਾਇਜ਼ ਦੁਆਵਾਂ ਜਨਾਬ ਗੌਸੇ ਆਜ਼ਮ ਜੀ ਨੂੰ ਦੱਸਦੇ ਹੋਏ 11ਵੀਂ ਸ਼ਰੀਫ ਦਾ ਖਤਮ ਦਵਾਵਾਂਗੇ। ਸੰਗਤ ਜੀ, ਗੌਸ ਪਾਕ ਸਰਕਾਰ ਜੀ ਸਦਾ ਹੀ ਨੇਕ ਤੇ ਜਾਇਜ਼ ਦੁਆਵਾਂ ਪੂਰੀਆਂ ਕਰਦੇ ਆਏ ਨੇ। ਸੰਗਤ ਜੀ, ਉਹ ਇਸ ਵਾਰ ਵੀ ਸਭ ਦੀ ਝੋਲੀ ਵਿੱਚ ਖੈਰ ਜ਼ਰੂਰ ਪਾਣਗੇ। ਸੰਗਤ ਜੀ, 11ਵੀਂ ਸ਼ਰੀਫ ਦਾ ਸੁਨੇਹਾ ਤੁਹਾਡੇ ਸਾਰਿਆਂ ਨਾਲ ਸਾਂਝਾ ਕੀਤਾ ਜੇ। ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਕਿ ਕੋਈ 11ਵੀਂ ਸ਼ਰੀਫ ਦੇਣ ਤੋਂ ਰਹਿ ਨਾ ਜਾਵੇ। ਚੰਗਾ ਜੀ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।